ਦੇਖੋ ਕੱਲ ਇੱਕ ਜਿਹੜੇ ਹੈਗੇ ਆ ਮਯੰਕ ਮਹਾਜਨ ਨਾ ਦੇ ਫਾਈਨੈਂਸਰ ਹੈਗੇ ਆ ਉਹਨਾਂ ਦੇ ਕੱਲ ਪਠਾਨਕੋਟ ਬਾਈਪਾਸ ਨੇੜੇ ਚੱਕੀ ਜਿਹੜੀ ਇਹ ਉਹਨਾਂ ਨੂੰ ਉਹਨਾਂ ਦੇ ਨਾਲ ਇੱਕ ਕੋਕਿਊ ਕੋ ਡਰਾਈਵਰ ਹੋਰ ਬੈਠੇ ਹੋਏ ਸੀ ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਜਿਹੜੀ ਹੈਗੀ ਆ ਉਹਨਾਂ ਨੂੰ ਗੋਲੀ ਮਾਰੀ ਗਈ ਸੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸੀ ਉਸ ਤੋਂ ਬਾਅਦ ਜ਼ੇਰੇ ਇਲਾਜ ਸੀਗੇ ਉਹਨਾਂ ਦੀ ਜਿਹੜੀ ਹੈਗੀ ਆ ਕੱਲ ਰਾਤ ਉਹਨਾਂ ਦੀ ਡੈਥ ਹੋ ਗਈ ਸੀ ਉਸ ਵਿੱਚ ਪਠਾਨਕੋਟ ਪੁਲਿਸ ਨੇ ਤੁਰੰਤ ਹਰਕਤ ਵਿੱਚ ਆ ਕੇ ਅਸੀਂ ਸਭ ਤੋਂ ਪਹਿਲਾਂ ਉਹਨਾਂ ਦੇ ਬਲਦੋਸ਼ੀਆਂ ਦੀ ਆਈਡੈਂਟੀਫਿਕੇਸ਼ਨ ਕੀਤੀ ਹੈ ਜਿਹੜੀ ਕਿ ਅਸੀਂ 2 ਘੰਟੇ ਚ ਮੁਕੰਮਲ ਕਰ ਲਈ ਸੀ ਕਿ ਆਈਡੈਂਟੀਫਾਈ ਕਰ ਲਏ ਸੀ ਕਿ ਸ਼ੂਟਰ ਕੌਣ ਨੇ ਉਸ ਤੋਂ ਬਾਅਦ ਉਹਨਾਂ ਨੂੰ ਚੇਜ਼ ਕੀਤਾ ਗਿਆ ਚੇਜ਼ ਕਰਨ ਤੋਂ ਬਾਅਦ ਅੱਜ ਜਿਹੜੇ ਹੈਗੇ ਆ ਉਹਨਾਂ ਚੋਂ ਅਸੀਂ ਦੋ ਦੋਸ਼ੀ ਜਿਹੜੇ ਗ੍ਰਿਫਤਾਰ ਕਰ ਲਏਗੇ ਨੇ ਮੇਨ ਜਿਹੜਾ ਸ਼ੂਟਰ ਹੈਗਾ ਆ ਉਹ ਸੰਜੀਵ ਕੁਮਾਰ ਉਰਫ ਬੰਟੀ ਫੌਜੀ ਆ ਜਿਹੜਾ ਕਿ ਜਿਹੜਾ ਕਿ ਪਟੋਆ ਪਿੰਡ ਥਾਣਾ ਦੀਨਾ ਨਗਰ ਗੁਰਦਾਸਪੁਰ ਦਾ ਰਹਿਣ ਵਾਲਾ ਇਹ ਵਾਲਾ ਜਿਹੜਾ ਵੈਪਨ ਹੈਗਾ ਆ ਉਹਦਾ ਲਾਇਸੈਂਸੀ ਵੈਪਨ ਆ ਬੱਤੀਪੋਰ ਇਹਦੇ ਨਾਲ ਕੱਲ ਉਹਨਾਂ ਨੇ ਮਿਆਂਕ ਮਹਾਜਨ ਜੀ ਨੂੰ ਗੋਲੀ ਮਾਰੀ ਸੀ ਜਿਹੜੀ ਕਿ ਉਹਨਾਂ ਵਾਸਤੇ ਘੱਟਕ ਸਾਬਤ ਹੋਈ ਆ ਇਹ ਵੈਪਨ ਵੀ ਰਿਕਵਰ ਕਰ ਲਿਆ ਗਿਆ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਇਸ ਤੋਂ ਇਲਾਵਾ ਉਹਦੇ ਵਾਸਤੇ ਲੌਜਿਸਟਿਕਸ ਜਿਹੜੀਆਂ ਸੀਗੀਆਂ ਉਹਦੇ ਵਾਸਤੇ ਗੱਡੀ ਦਾ ਇੰਤਜ਼ਾਮ ਕਰਕੇ ਰੱਖਣਾ ਉਹਦੇ ਮੋਟਰਸਾਈਕਲ ਨੂੰ ਕਿਸੇ ਅਨਨੋਨ ਜਗ੍ਹਾ ਤੇ ਸਿਫਾ ਦੇਣਾ ਵਾਰਦਾਤ ਤੋਂ ਬਾਅਦ ਵੈਪਨ ਦਾ ਸਿਫਾ ਦੇਣਾ ਇਦੇ ਨਾਲ ਇੱਕ ਕੋ-ਕਯੂਜ਼ਡ ਵਰੁਣ ਠਾਕਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੁਣ ਤੱਕ ਕੁੱਲ ਦੋ ਦੋਸ਼ੀ ਇਹਦੇ ਗ੍ਰਿਫਤਾਰ ਹੋ ਚੁੱਕੇ ਨੇ ਇਹਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਆ ਉਹ ਹੋਰ ਆ ਜਿਹੜਾ ਕਿ ਇਹਨਾਂ ਦਾ ਮਾਸਟਰ ਹੈਗਾ ਆ ਸ਼ਮਸ਼ੇਰ ਸਿੰਘ ਸ਼ੇਰਾ ਉਹਦੀ ਪੁਲਿਸ ਭਾਲ ਕਰ ਲਈ ਕਰ ਰਹੀ ਆ ਔਰ ਕਾਫੀ ਜਗ੍ਹਾ ਸਾਡੀਆਂ ਟੀਮਸ ਜਿਹੜੀਆਂ ਤਾਇਨਾਤ ਨੇ ਸ਼ਾਰਟਲੀ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਵਾਂਗੇ ਸਰ ਕੀ ਮਾਮਲਾ ਹੈ ਸਾਹਮਣੇ ਕੀ ਕੀ ਕਾਰਨਸੀ ਹੈ ਗੋਸ਼ਕੰਦ देखो ये जड़ा मामला है निजी दुश्मनी के तहत है किसी ने निजी रंजिश या आ, अपनी रड़क क्राइम है या किलिंग है ऑरगेनाइज कराई है तो तो देखो मेरे साथे वालों पठानकोट पुलिस वालों चाहे ए कोई भी हो चाहे कोई माफिया हो चाहे कोई प्रभावशाली व्यक्ति हो वे. ਅਸੀਂ ਕਿਸੇ ਨੂੰ ਸਪੇਅਰ ਨਹੀਂ ਕਰਾਂਗੇ ਸਰ ਇਹ ਫੜੇ ਕਿੱਥੋਂ ਆਏ ਦੋਨੋਂ ਇਹ ਇਹ ਦੋਨੋਂ ਜਾਨੇ ਪਟੋਏ ਪਿੰਡ ਦੇ ਨੇੜਿਓਂ ਫੜੇ ਗਏ ਆ ਠੀਕ ਹੈ ਨਾ ਕੱਲ ਰਾਤ ਤੱਕ ਜਿਹੜੀਆਂ ਸਾਡੀਆਂ ਪੁਲਿਸ ਦੀਆਂ ਪਾਰਟੀਆਂ ਇਹਨਾਂ ਨੂੰ ਜਿਹੜੀ ਗੱਡੀ ਇਹਨਾਂ ਨੇ ਯੂਜ਼ ਕੀਤੀ ਆ ਸਫਾਰੀ ਉਹਦੇ ਵਿੱਚ ਇਹ ਬਹੁਤ ਜ਼ਗਾਤਾਂ ਤੇ ਹੌਟ ਚੇਜ਼ ਹੁੰਦੀ ਰਹੀ ਉਸ ਤੋਂ ਬਾਅਦ ਇਹਨਾਂ ਦੀ ਗੱਡੀ ਪੈਂਚਰ ਹੋ ਜਾਂਦੀ ਆ ਗੱਡੀ ਪੈਂਚਰ ਹੋਣ ਤੋਂ ਬਾਅਦ ਨੇਰੇ ਦਾ ਫਾਇਦਾ ਉਠਾਦੇ ਹੋਏ ਉੱਥੋਂ ਗਾਇਬ ਹੋ ਜਾਂਦੇ ਆ ਪਰ ਸਵੇਰੇ ਉਸ ਤੋਂ ਬਾਅਦ ਅੱਜ ਦੁਪਹਿਰ ਦੇ ਵਕਤ ਇਹਨਾਂ ਨੂੰ ਜਿਹੜਾ ਫਿਰ ਜਿਹੜਾ ਹੈਗਾ ਉਹ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਸੋ ਜੇ ਗੱਡੀ ਖਰੀਦਣੀ ਆਪਣੀ ਸੀ ਇਹਦੀ ਜਿਹੜਾ ਸ਼ਮਸ਼ੇਰ ਸਿੰਘ ਆ ਉਹ ਉਹਨੂੰ ਗੱਡੀ ਨੂੰ ਅਕਵਾਇਰ ਕਰਦਾ ਉਹ ਅਸੀਂ ਵੈਰੀਫਾਈ ਕਰ ਰਹੇ ਆ ਕਿ ਸ਼ਮਸ਼ੇਰ ਸਿੰਘ ਪਾਸੋਂ ਕਿੱਥੋਂ ਆਈ ਹੈ ਗੱਡੀ